ਮੈਂ ਆਪਣੀ ਜਰਨੀ ਤੁਹਾਡੇ ਨਾਲ ਸ਼ੇਅਰ ਕਰਾਂਗੀ। ਅੱਜ ਮੈਂ ਕਦੇ ਕਿਤੇ ਨਹੀਂ ਬੋਲਦੀ ਔਰ ਮੈਂ ਇਕੱਲੀ ਖੜੀ ਸੀ ਜਦੋਂ ਮੇਰੇ ਨਾਲ ਕੁਝ ਹੋਇਆ ਸੀਗਾ ਪਾਸਟ ਦੇ ਵਿੱਚ। ਮੈਂ ਇਕੱਲੀ ਸੀ, ਇੱਕ ਬੰਦਾ ਵੀ ਇੰਡਸਟਰੀ ਤੋਂ ਵੀ ਮੇਰੇ ਨਾਲ ਬੋਲਿਆ ਸੀਗਾ ਉਸ ਵੇਲੇ। ਮੈਂ ਬੜੀ ਨੇਕੀ ਦੇ ਨਾਲ ਚੱਲੀ, ਮੈਂ ਕਦੇ ਪੈਸੇ ਪਿੱਛੇ ਨਹੀਂ ਭੱਜੀ। ਅੱਜ ਮੈਂ ਕਮਾਉਣਾ ਚਾਹਾਂ, ਮੈਂ ਲੱਖਾਂ ਕਰੋੜਾਂ ਕਮਾ ਸਕਦੀ ਹਾਂ, ਪਰ ਮੈਂ ਚਾਹੁੰਦੀ ਹਾਂ ਕਿ ਮੈਂ ਤੁਹਾਡੇ ਵਿੱਚ ਆਵਾਂ, ਮੈਂ ਤੁਹਾਡਾ ਪਿਆਰ ਲਵਾਂ।
ਕੌਣ rupinder handa ਦਾ ਕੈਰੀਅਰ ਖਤਮ ਕਰਨਾ ਚਾਹੁੰਦਾ? ਪਹਿਲਾਂ ਵੀ ਕੋਸ਼ਿਸ਼ ਕੀਤੀ ਗਈ rupinder handa ਦਾ ਜਿਹੜਾ ਕੈਰੀਅਰ ਹੈ ਉਸ ਨੂੰ ਖਤਮ ਕਰਨ ਦੀ, ਪਰ ਕਹਿੰਦੇ ਨੇ ਜਿਹਦੇ ਨਾਲ ਉੱਪਰ ਵਾਲਾ ਹੋਵੇ ਉਸ ਨੂੰ ਕੋਈ ਛੂਹ ਵੀ ਨਹੀਂ ਸਕਦਾ। rupinder handa ਨਾਲ ਵੀ ਇਸੇ ਤਰ੍ਹਾਂ ਹੋਇਆ। ਇੱਕ ਵਾਰ rupinder handa ਨੇ ਹਾਰ ਮੰਨ ਲਈ ਸੀ ਕਿ ਮੈਂ ਗਾਇਕੀ ਤੋਂ ਦੂਰ ਹੋ ਜਾਊਂਗੀ, ਪਰ ਰੱਬ ਨੇ ਸੁਣੀ, ਕਾਲੀ ਐਕਟਿਵਾ ਗਾਣਾ ਕਈ ਸਾਲਾਂ ਮਗਰੋਂ ਵਾਇਰਲ ਹੋਇਆ ਅਤੇ ਦੁਬਾਰਾ ਫੇਰ ਤੋਂ ਮਾਰਕੀਟ ਦੇ ਵਿੱਚ ਆਈ। ਪਰ ਇੱਕ ਵਾਰ ਫੇਰ ਤੋਂ ਚੁਭਣ ਲੱਗੀ ਹੈ ਲੋਕਾਂ ਨੂੰ rupinder handa। ਘਟਨਾ ਤੁਸੀਂ ਨੇ ਦੇਖੀ ਕਿ ਕਿਸ ਤਰੀਕੇ ਦਾ ਮਾਹੌਲ ਇੱਕ ਸ਼ੋਅ ਦੇ ਦੌਰਾਨ ਹੋਇਆ, ਉਸੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਕਿ ਆਖਰ ਇਸ ਦੇ ਪਿੱਛੇ ਹੈ ਕੌਣ, ਪੂਰੀ ਗੱਲਬਾਤ ਹੈ ਕੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ jatt babe television. ਮਿੱਤਰੋ, rupinder handa ਦੀ ਤੁਸੀਂ ਨੇ ਵੀਡੀਓ ਦੇਖੀ ਜਿਸ ਦੇ ਵਿੱਚ ਕਾਫੀ ਭਾਵੁਕ ਨਜ਼ਰ ਆ ਰਹੀ ਹੈ rupinder handa। ਉਸ ਨੇ ਦੱਸਿਆ ਕਿ ਉਹ ਇੱਕ ਵਾਰ ਸੋਚ ਗਈ ਸੀ ਕਿ ਜਿਹੜਾ ਗਾਇਕੀ ਦਾ ਉਸ ਦਾ ਦੌਰ ਹੈ ਹੁਣ ਉਸ ਨੂੰ ਉਹ ਖਤਮ ਹੀ ਸਮਝੇ, ਕਿਉਂਕਿ ਉਹ ਦੂਰ ਹੋ ਗਈ ਸੀ ਗਾਇਕੀ ਤੋਂ। ਪਰ ਕਈ ਸਾਲਾਂ ਮਗਰੋਂ ਉਸ ਦਾ ਇੱਕ ਗੀਤ ਕਾਲੀ ਐਕਟਿਵਾ ਵਾਇਰਲ ਹੋ ਜਾਂਦਾ, ਕਿਉਂਕਿ ਟਿਕਟੌਕ ਦੇ ਉੱਪਰ ਕੁਝ ਲੋਕਾਂ ਨੇ ਵੀਡੀਓਜ਼ ਬਣਾਈਆਂ, ਉਸ ਦੇ ਉੱਪਰ ਸ਼ਾਰਟ ਵੀਡੀਓ ਬਣਾ ਕੇ ਪਾਈਆਂ। ਗਾਣਾ ਇੱਕ ਵਾਰ ਫੇਰ ਤੋਂ ਵਾਇਰਲ ਹੋਇਆ ਅਤੇ rupinder handa ਦੀ ਦੁਬਾਰਾ ਫੇਰ ਤੋਂ ਜਿਹੜੀ ਡਿਮਾਂਡ ਹੈ ਹੋਣ ਲੱਗੀ ਮਾਰਕੀਟ ਦੇ ਵਿੱਚ, ਸ਼ੋਅ ਨੇ rupinder handa ਦੇ ਲੱਗਣ ਲੱਗੇ। ਕਾਫੀ ਮਿਹਨਤ ਕਰਕੇ ਕੁੜੀ ਅੱਗੇ ਆਈ ਹੋਈ ਹੈ। ਤੁਹਾਨੂੰ ਪਤਾ ਕਿ ਆਵਾਜ਼ ਪੰਜਾਬ ਦੀ ਦੇ ਵਿੱਚ ਆਪਣੀ ਗਾਇਕੀ ਦਾ ਲੋਹਾ ਮਨਾਇਆ ਉਸ ਨੇ, ਆਵਾਜ਼ ਪੰਜਾਬ ਦੀ ਜਿਹੜਾ ਸ਼ੋਅ ਚੱਲਦਾ ਸੀ ਐਮ ਐਚ ਵਨ ਦਾ ਉਸ ਦੇ ਵਿੱਚ। ਪਰ ਉਸ ਤੋਂ ਬਾਅਦ ਕਾਫੀ ਜਿਹੜੇ ਹਿੱਟ ਗਾਣੇ ਸੀ ਉਹ ਵੀ ਉਸਨੇ ਦਿੱਤੇ। ਪਰ ਜਿਹੜੇ ਸੱਚ ਬੋਲਦੇ ਨੇ ਉਹ ਲੋਕ ਇੰਡਸਟਰੀ ਨੂੰ ਘੱਟ ਹੀ ਹਜਮ ਆਉਂਦੇ ਨੇ, ਜਾਂ ਫਿਰ ਆਪਣੇ ਸਟੈਂਡ ਤੇ ਖੜੇ ਰਹਿੰਦੇ ਨੇ, ਜਾਂ ਇਕੱਲੇ ਚੱਲਣ ਦੀ ਹਿੰਮਤ ਕਰਦੇ ਨੇ, ਜਿਵੇਂ ਬਾਈ ਸਿੱਧੂ ਮੂਸੇਵਾਲਾ। ਉਹ ਲੋਕ ਦੂਸਰਿਆਂ ਨੂੰ ਘੱਟ ਹੀ ਹਜਮ ਆਉਂਦੇ ਨੇ, ਕਿਉਂਕਿ ਇੱਥੇ ਐ ਹੈਗਾ ਵੀ ਕਿਸੇ ਦੀ ਛਤਰ ਛਾਇਆ ਹੇਠ ਚੱਲੋ, ਹੈ ਨਾ। ਜਿਹੜੇ ਇਕੱਲੇ ਚੱਲਦੇ ਨੇ ਉਹ ਕਾਫੀ ਸਮੇਂ ਤੱਕ ਖੜ ਨਹੀਂ ਪਾਉਂਦੇ, ਟਿਕ ਨਹੀਂ ਪਾਉਂਦੇ। ਬਹੁਤ ਘੱਟ ਕਲਾਕਾਰ ਨੇ ਜਿਹੜੇ ਇਕੱਲੇ ਆਪਣਾ ਰਾਹ ਬਣਾ ਪਾਉਂਦੇ ਨੇ, ਜਿਵੇਂ ਬਾਈ ਸਿੱਧੂ ਮੂਸੇਵਾਲੇ ਨੇ ਬਣਾਇਆ ਸੀ, ਪਿੰਡ ਬੈਠੇ ਬੈਠੇ ਦੁਨੀਆ ਨੂੰ ਸ਼ੇਕ ਕਰ ਦਿੰਦੇ। ਜਿਵੇਂ ਬਾਈ ਕਹਿੰਦਾ ਸੀ ਕਿ ਪਿੰਡ ਬੈਠੇ ਬੈਠੇ ਦੁਨੀਆ ਹਿਲਾ ਦੂ, ਹੈ ਨਾ। ਬਹੁਤ ਘੱਟ ਲੋਕ ਦਮ ਰੱਖਦੇ ਨੇ। rupinder handa ਦੇ ਨਾਲ ਸ਼ੋਅ ਦੇ ਵਿੱਚ ਜਿਹੜਾ ਕੁਝ ਹੋਇਆ, ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ, ਇਸ ਸ਼ੋਅ ਦੇ ਵਿੱਚ ਜੋ ਕੁਝ rupinder handa ਦੇ ਨਾਲ ਹੋਇਆ, ਇੱਥੇ ਲੋਕਾਂ ਨੇ ਗਲਤੀ rupinder handa ਦੀ ਕੱਢੀ ਕਿ rupinder handa ਗਲਤ ਹੈ, ਮਾਈਕ ਸਿੱਟ ਕੇ rupinder handa ਭੱਜ ਗਈ। ਪਰ ਮਿੱਤਰੋ, ਅਸਲੀ ਸੱਚ ਹੈ ਕੀ ਹੈ? ਪਹਿਲਾਂ ਤਾਂ ਜਿਹੜੇ ਇਹ ਸ਼ੋਅ ਕਰਾਉਣ ਵਾਲੇ ਪ੍ਰਬੰਧਕ ਨੇ, ਇਹ ਲੱਗ ਹੀ ਨਹੀਂ ਰਿਹਾ ਕਿ ਇਹਨਾਂ ਨੇ ਕੋਈ ਪਹਿਲਾਂ ਸ਼ੋਅ ਕਰਵਾਇਆ ਹੋਊਗਾ ਜਾਂ ਫਿਰ ਇਹ ਇੰਨਾ ਕੁ ਦਮ ਰੱਖਦੇ ਨੇ ਸ਼ੋਅ ਕਰਾਉਣ ਦਾ। ਤੁਸੀਂ ਇਹਨਾਂ ਦੀ ਮੈਨੇਜਮੈਂਟ ਦੇਖੋ ਕਿ ਕਿਸ ਤਰੀਕੇ ਨਾਲ ਜਿਹੜਾ ਇਹਨਾਂ ਨੇ ਉੱਥੇ ਕੰਮਕਾਰ ਆਪਣਾ ਕਰਿਆ, ਕਿਸੇ ਵੀ ਤਰੀਕੇ ਤੋਂ ਐ ਨਹੀਂ ਲੱਗ ਰਿਹਾ ਕਿ ਇਹ ਇੱਕ ਵਧੀਆ ਕਲਾਕਾਰ ਦਾ ਸ਼ੋਅ ਕਰਾ ਰਹੇ ਨੇ। ਪਿੰਡਾਂ ਦੇ ਵਿੱਚ ਜਿਹੜੇ ਨਵੇਂ ਮੁੰਡੇ ਹੁੰਦੇ ਨੇ, ਨਵੇਂ ਕਲੱਬ ਬਣਾਉਂਦੇ ਨੇ, ਉਹ ਵੀ ਇਸ ਤੋਂ ਵਧੀਆ ਸ਼ੋਅ ਕਰਾ ਲੈਂਦੇ ਨੇ। ਉਹ ਵੀ ਕਿਸੇ ਕਲਾਕਾਰ ਨੂੰ ਜਦੋਂ ਬੁਲਾਉਂਦੇ ਨੇ ਕਾਫੀ ਵਧੀਆ ਪ੍ਰਬੰਧ ਕਰ ਲੈਂਦੇ ਨੇ, ਪਰ ਇਹਨਾਂ ਤੋਂ ਕੋਈ ਵੀ ਪ੍ਰਬੰਧ ਨਹੀਂ ਹੋਇਆ। ਇੱਕ ਗੱਲ ਹੋਰ ਘਟੀਆ, ਤੁਸੀਂ ਵੀਡੀਓ ਦੇਖ ਰਹੇ ਹੋ, ਵੀਡੀਓ ਦੇ ਵਿੱਚ ਇੱਕ ਮੁੰਡਾ ਜਿਹੜੀਆਂ ਭੈਣਾਂ ਖੜੀਆਂ ਨੇ ਨੀਚੇ ਸਟੇਜ ਤੋਂ ਥੱਲੇ, ਉਹਨਾਂ ਦੇ ਨਾਲ ਲੜਨ ਨੂੰ ਉਤਾਰੂ ਹੋਇਆ। ਜਿਵੇਂ ਆਪਾਂ ਮੁੰਡਿਆਂ ਦੇ ਨਾਲ ਨਹੀਂ ਕਈ ਵਾਰੀ ਹੱਥੋਂ ਪਾਈ ਹੋਣ ਨੂੰ ਤਿਆਰ ਹੁੰਦੇ, ਉਸ ਤਰੀਕੇ ਨਾਲ ਇਹ ਬਾਈ ਕਰ ਰਿਹਾ। ਇਹ ਤਾਂ ਕੁਝ ਲੋਕ ਵਿੱਚ ਆਉਂਦੇ ਨੇ, rupinder handa ਪਰਾਂ ਹੋ ਜਾਂਦੀ ਹੈ ਅਤੇ ਕੁਝ ਲੋਕ ਵਿੱਚ ਆ ਕੇ ਉਹ ਮੁੰਡੇ ਨੂੰ ਖਿੱਚ ਕੇ ਲੈ ਜਾਂਦੇ ਨੇ। ਸਮਝ ਨਹੀਂ ਆਈ ਕਿਹੜੀ ਗੱਲ ਨੂੰ ਲੈ ਕੇ, ਚਾਹੇ ਭੈਣਾਂ ਜਿਹੜੀਆਂ ਥੱਲੇ ਖੜੀਆਂ ਸੀ ਉਹਨਾਂ ਨੇ ਕੁਝ ਗਲਤ ਵੀ ਬੋਲਤਾ ਹੋਵੇ, ਪਰ ਫੇਰ ਵੀ ਇਹ ਮੁੰਡਾ ਤੇ ਉਹ ਕੁੜੀਆਂ ਨੇ, ਇਸ ਬਾਈ ਨੂੰ ਥੋੜੀ ਜਿਹੀ ਮਰਿਆਦਾ ਰੱਖਣੀ ਚਾਹੀਦੀ ਆ, ਫੇਰ ਵੀ ਨਹੀਂ ਰੱਖੀ। ਕੁੜੀਆਂ ਦੇ ਨਾਲ ਬਿਲਕੁਲ ਦੋ ਦੋ ਹੱਥ ਕਰਨ ਨੂੰ ਬਾਈ ਇਹ ਤਿਆਰ ਸੀ। ਉਹ ਭੁੱਲ ਗਿਆ ਇਹ ਕਿ ਇਹ ਬਾਈ ਕੁੜੀਆਂ ਨੇ, ਤੂੰ ਮੁੰਡਾ ਹੈ ਨਾ। ਮੈਨੂੰ ਲੱਗਦਾ ਇਹ ਵੀ ਕੋਈ ਉਹਨਾਂ ਦੇ ਵਿੱਚੋਂ ਸੀ ਜਿਹੜੇ ਇਹ ਪ੍ਰੋਗਰਾਮ ਕਰਾ ਰਹੇ ਸੀ। ਉਸ ਤੋਂ ਬਾਅਦ rupinder handa ਦਾ ਮਸਲਾ ਇਹ ਆਉਂਦਾ। ਹੁਣ ਬਹੁਤ ਸਾਰੀਆਂ ਵੀਡੀਓ, ਬਹੁਤ ਸਾਰੇ ਮੈਸੇਜ ਲੋਕ ਕਰਨ ਲੱਗੇ ਨੇ ਸੋਸ਼ਲ ਮੀਡੀਆ ਦੇ ਉੱਪਰ ਕਿ ਤੁਸੀਂ ਕਹਿ ਰਹੇ ਹੋ rupinder handa ਦੀ ਗਲਤੀ ਸੀ। rupinder handa ਦੀ ਕਹਿੰਦੇ ਬਿਲਕੁਲ ਵੀ ਗਲਤੀ ਨਹੀਂ। ਕੁਝ ਭੈਣਾਂ ਤਾਂ ਐਸੀਆਂ ਸਾਹਮਣੇ ਆਈਆਂ ਨੇ ਜਿਹੜੀਆਂ ਕਿ ਉਸ ਦਿਨ ਉੱਥੇ ਮੌਜੂਦ ਸੀ ਅਤੇ ਜਿਹੜੇ ਪ੍ਰੋਗਰਾਮ ਕਰਾ ਰਹੇ ਸੀ ਉਹਨਾਂ ਦਾ ਹਿੱਸਾ ਵੀ ਰਹੀਆਂ ਨੇ ਇਹ ਕੁਝ ਭੈਣਾਂ। ਇਹਨਾਂ ਦਾ ਕਹਿਣਾ ਕਿ rupinder handa ਨੂੰ ਜਾਣਬੁੱਝ ਕੇ ਪਰੇਸ਼ਾਨ ਕਰਿਆ ਗਿਆ। rupinder handa ਬਿਲਕੁਲ ਟਾਈਮ ਤੇ ਪਹੁੰਚੀ ਸੀ। rupinder handa ਨੂੰ ਪਹਿਲਾਂ ਤਾਂ ਕੋਈ ਲੈਣ ਹੀ ਨਹੀਂ ਗਿਆ ਵੀ ਅਸੀਂ ਉਸ ਨੂੰ ਸ਼ੋਅ ਦੇ ਵਿੱਚ ਲੈ ਕੇ ਆਈਏ। ਉਸ ਦੇ ਨਾਲ ਕਹਿੰਦੇ ਫੋਟੋਆਂ ਖਿਚਾਉਣ ਦੇ ਵਿੱਚ ਬਿਜ਼ੀ ਹੋ ਗਏ, ਉਸ ਦੇ ਕੋਲ ਲੇਟ ਪਹੁੰਚੇ, ਫਿਰ ਫੋਟੋਆਂ ਖਿਚਾਉਣ ਦੇ ਵਿੱਚ, ਉਸ ਦਾ ਸਵਾਗਤ ਕਰਨ ਦੇ ਵਿੱਚ ਬਿਜ਼ੀ ਹੋ ਗਏ। rupinder handa ਨੇ ਵਿਰੋਧ ਵੀ ਕਰਿਆ ਇਸ ਚੀਜ਼ ਦਾ ਕਿ ਮੈਂ ਲੇਟ ਹੋ ਰਹੀ ਹਾਂ, ਲੋਕ ਵੇਟ ਕਰ ਰਹੇ ਨੇ ਕਾਫੀ ਘੰਟਿਆਂ ਤੋਂ, ਹੈ ਨਾ। ਕਿਉਂਕਿ ਜਿਹੜਾ ਇੱਕ ਪ੍ਰੋਫੈਸ਼ਨਲ ਕਲਾਕਾਰ ਹੁੰਦਾ, rupinder handa ਨੂੰ ਬਾਈ ਤੇਈ ਸਾਲ ਹੋ ਗਏ ਮਾਰਕੀਟ ਦੇ ਵਿੱਚ, ਜ਼ਿਆਦਾ ਹੀ ਹੋ ਗਏ ਹੋਣੇ, ਉਸ ਨੂੰ ਪਤਾ ਹੁੰਦਾ ਕਿ ਜਿਹੜੇ ਸ਼ੋਅ ਹੁੰਦੇ ਨੇ ਕਿਸ ਤਰੀਕੇ ਨਾਲ ਹੁੰਦੇ ਨੇ। ਅਗਰ ਕੋਈ ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਵੀ ਲੇਟ ਹੋ ਜੇ ਤਾਂ ਉਸ ਦਾ ਜਿਹੜਾ ਸਾਰਾ ਹਰਜਾਨਾ ਕਲਾਕਾਰ ਨੂੰ ਭੁਗਤਣਾ ਪੈਂਦਾ। ਹੁਣ rupinder handa ਇੱਥੇ ਗਲਤ ਤਾਂ ਹੈ ਨਹੀਂ ਦੀ, ਪਰ ਫੇਰ ਵੀ rupinder handa ਦੀ ਬਦਨਾਮੀ ਤਾਂ ਹੋਈ ਨਾ ਇਸ ਦੇ ਵਿੱਚ। rupinder handa ਦਾ ਕਹਿੰਦੇ ਨੇ ਆਸਟ੍ਰੇਲੀਆ ਦਾ ਜਿਹੜਾ ਸ਼ੋਅ ਸੀ ਉਹ ਵੀ ਸੁਣਿਆ ਕਿ ਉਹ ਵੀ ਕੈਂਸਲ ਹੋਣ ਨੂੰ ਤਿਆਰ ਆ ਜਾਂ ਕੈਂਸਲ ਹੋ ਗਿਆ, ਕਿਉਂਕਿ ਇੱਕ ਕਲਾਕਾਰ ਆ ਜਿਹੜਾ ਕਲਾਕਾਰ ਤੇ ਇੱਕ ਧੱਬਾ ਲੱਗ ਜਾਂਦਾ। ਜਿਹੜੇ ਪ੍ਰੋਗਰਾਮ ਕਰਾਉਣ ਵਾਲੇ ਨੇ ਉਹਨਾਂ ਨੂੰ ਕੌਣ ਜਾਣਦਾ, ਕੋਈ ਨਹੀਂ ਜਾਣਦਾ, ਕੱਲ੍ਹ ਨੂੰ ਲੋਕ ਭੁੱਲ ਜਾਣਗੇ। ਪਰ ਇਹ ਜਿਹੜਾ ਕਿੱਸਾ ਜੁੜਿਆ rupinder handa ਨਾਲ, ਇਹ ਆਉਣ ਵਾਲੇ ਕਾਫੀ ਸਮੇਂ ਤੱਕ ਉਹਦਾ ਪਿੱਛਾ ਨਹੀਂ ਛੱਡਣ ਵਾਲਾ ਹੈਗਾ। ਹੁਣ ਇੱਥੇ ਚੀਜ਼ਾਂ ਉੱਠਣ ਲੱਗੀਆਂ ਨੇ, ਕਈ ਮੈਸੇਜ, ਕਈ ਵਾਇਰਲ ਵੀਡੀਓ ਨੇ। ਲੋਕਾਂ ਦਾ ਕਹਿਣਾ ਕਿ rupinder handa ਦਾ ਜਿਹੜਾ ਕੈਰੀਅਰ ਆ ਕੋਈ ਬੰਦਾ ਜਾਣਬੁੱਝ ਕੇ ਦੁਬਾਰੇ ਖਤਮ ਕਰਨਾ ਚਾਹੁੰਦਾ ਹੈ, rupinder handa ਤੋਂ ਬਦਲਾ ਲੈਣਾ ਚਾਹੁੰਦਾ ਕੋਈ। ਹੁਣ ਨਾਮ ਤਾਂ ਨਹੀਂ ਕਿਸੇ ਨੇ ਲਿਖਿਆ ਸੋਸ਼ਲ ਮੀਡੀਆ ਦੇ ਉੱਪਰ, ਪਰ ਕਾਫੀ ਸਾਰੇ ਮੈਸੇਜ ਨੇ ਸਾਨੂੰ ਵੀ ਲੋਕਾਂ ਨੇ ਭੇਜੇ ਨੇ ਕਿ rupinder handa ਦਾ ਜਿਹੜਾ ਕੈਰੀਅਰ ਹੈ ਖਤਮ ਕਰਨਾ ਚਾਹੁੰਦਾ ਕੋਈ ਬੰਦਾ, ਜਾਣ ਬੁੱਝ ਕੇ ਇਸ ਤਰੀਕੇ ਨਾਲ ਸ਼ੋਅ ਦੇ ਵਿੱਚ ਕਰਵਾਇਆ ਗਿਆ ਕਿ rupinder handa ਨੂੰ ਇੰਨਾ ਦੁਖੀ ਕਰ ਦੋ ਕਿ ਉਹ ਮਾਈਕ ਜਾਂ ਤਾਂ ਡੇਗਦੇ ਜਾਂ ਸ਼ੋਅ ਛੱਡ ਕੇ ਭੱਜੇ ਉੱਥੋਂ। ਕਿਉਂਕਿ ਜਦੋਂ ਕਿਸੇ ਬੰਦੇ ਨੂੰ ਤੁਸੀਂ ਪਰੇਸ਼ਾਨ ਕਰਦੇ ਹੋ, ਉਹਦੀ ਸਹਿਣ ਸ਼ਕਤੀ ਹੈ ਜਿਹੜੀ ਕਿਤੇ ਨਾ ਕਿਤੇ ਤਾਂ ਖਤਮ ਹੁੰਦੀ ਹੈ। rupinder handa ਦੇ ਨਾਲ ਜਦੋਂ ਵਾਰ-ਵਾਰ ਇਸ ਤਰੀਕੇ ਨਾਲ ਕਰਿਆ ਗਿਆ, ਉਸ ਨੂੰ ਪਰੇਸ਼ਾਨ ਕੀਤਾ ਗਿਆ ਥੋੜੀ ਥੋੜੀ ਗੱਲ ਤੋਂ, ਚਾਹੇ ਲੇਟ ਹੋ ਗਈ ਸੀ, ਗਾਉਣ ਉਸ ਨੂੰ ਫੇਰ ਵੀ ਨਹੀਂ ਦਿੱਤਾ ਗਿਆ। ਉਸ ਤੋਂ ਬਾਅਦ rupinder handa ਨੇ ਮਾਈਕ ਥੱਲੇ ਮਾਰਿਆ ਅਤੇ rupinder handa ਨੇ ਵੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਪਾਈ ਹੈ। ਉਹਨਾਂ ਨੇ ਕਿਹਾ ਕਿ ਬਿਲਕੁਲ ਟਾਈਮ ਤੇ ਪਹੁੰਚੇ ਸੀ, ਮੇਰੇ ਵੱਲੋਂ ਕੋਈ ਵੀ ਗਲਤੀ ਨਹੀਂ ਸੀ, ਜਿਹੜੇ ਪ੍ਰੋਗਰਾਮ ਕਰਾ ਰਹੇ ਸੀ ਸਾਰੀ ਗਲਤੀ ਇਹਨਾਂ ਦੀ ਸੀ, ਇਹ ਸਹੀ ਤਰੀਕੇ ਦੇ ਨਾਲ ਪ੍ਰੋਗਰਾਮ ਕਰਾਉਣ ਯੋਗ ਬੰਦੇ ਨਹੀਂ ਹੈਗੇ ਸੀ ਪਹਿਲਾਂ ਤਾਂ, ਹੈ ਨਾ। ਐਸੇ ਜਿਹੜੇ ਲੋਕ ਹੁੰਦੇ ਨੇ ਸ਼ੋਅ ਕਰਾਉਂਦੇ ਨੇ, ਨਵੇਂ ਬੰਦੇ ਕਹਿ ਲਓ ਜਾਂ ਤਾਂ ਜਾਂ ਫਿਰ ਜਿਨ੍ਹਾਂ ਦਾ ਧਿਆਨ ਸਿਰਫ ਤੇ ਸਿਰਫ ਪੈਸਾ ਕਮਾਉਣ ਕੰਨੀ ਹੁੰਦਾ, ਉਹਨਾਂ ਦੇ ਸ਼ੋਅ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਹੀ ਹੁੰਦੀਆਂ ਨੇ। ਕਿਉਂਕਿ ਅਗਰ ਤੁਸੀਂ ਸੋਚ ਕੇ ਚੱਲੋਗੇ ਕਿ ਸ਼ੋਅ ਕਰਾਉਣਾ, ਸ਼ੋਅ ਦੇ ਵਿੱਚ ਸਾਡਾ ਨਾਮ ਬਣੇ, ਬੱਲੇ ਬੱਲੇ ਹੋ ਜੇ, ਸ਼ੋਅ ਦੇ ਵਿੱਚ ਅੱਗੇ ਨੂੰ ਅਸੀਂ ਕੋਈ ਹੋਰ ਵੱਡਾ ਕਲਾਕਾਰ ਬੁਲਾਈਏ, ਫਿਰ ਤਾਂ ਉੱਥੇ ਦਾ ਸ਼ੋਅ ਹੋ ਜਾਂਦੇ ਨੇ ਸਫਲ। ਪਰ ਜਿੱਥੇ ਸੂਈ ਸਿਰਫ ਪੈਸੇ ਤੇ ਟਿਕੀ ਹੁੰਦੀ ਹੈ ਕਿ ਆਪਾਂ ਨੇ ਪੈਸਾ ਕਮਾਉਣਾ, ਕਿਸ ਤਰੀਕੇ ਨਾਲ ਕਮਾਈਏ, ਹੈ ਨਾ, ਜਾਂ ਫੋਟੋਆਂ ਖਿਚਾਉਣੀਆਂ ਨੇ ਕਲਾਕਾਰ ਦੇ ਨਾਲ, ਸੋਸ਼ਲ ਮੀਡੀਆ ਤੇ ਬੱਲੇ ਬੱਲੇ ਕਰਾਉਣੀ ਹੈ, ਫਿਰ ਉਹਦੇ ਵਿੱਚ ਆਹ ਚੀਜ਼ਾਂ ਹੁੰਦੀਆਂ ਹੁੰਦੀਆਂ ਨੇ, ਸ਼ੋਅ ਐਦਾਂ ਹੀ ਖਰਾਬ ਹੁੰਦੇ ਨੇ। Rupinder Handa ਦਾ ਹੁਣ ਜਿਹੜਾ ਮੇਨ ਮਸਲਾ ਉਹ ਇਹ ਹੈ ਕਿ ਕੁੜੀ ਦੁਬਾਰੇ ਫੇਰ ਉੱਠ ਰਹੀ ਸੀ, ਦੁਬਾਰੇ ਫੇਰ ਜਿਹੜੇ ਗੀਤ ਨੇ Rupinder Handa ਦੇ ਚੱਲਣ ਲੱਗੇ ਸੀ, ਮਿਹਨਤ ਕਰ ਰਹੀ ਹੈ ਕੱਲੀ ਆਪਣੇ ਦਮ ਤੇ। ਕਹਿੰਦੇ ਨੇ ਕਿ ਕੋਈ ਬੰਦਾ ਫੇਰ ਦੁਬਾਰੇ Rupinder Handa ਦਾ ਕੈਰੀਅਰ ਖਤਮ ਕਰਨਾ ਚਾਹੁੰਦਾ। ਪਰ ਮਿੱਤਰੋ, ਗੱਲ ਫੇਰ ਉੱਥੇ ਆ ਜਾਂਦੀ ਹੈ, ਜਿਹਦੀ ਬਾਂਹ ਉੱਪਰ ਵਾਲੇ ਨੇ ਫੜੀ ਹੁੰਦੀ ਹੈ ਨਾ, ਉਸ ਨੂੰ ਕਿਸੇ ਦਾ ਕੋਈ ਡਰ ਨਹੀਂ ਹੁੰਦਾ, ਕੋਈ ਥੱਲੇ ਨਹੀਂ ਡੇਗ ਸਕਦਾ ਉਸ ਨੂੰ। Rupinder Handa ਦੀ ਹੁਣ ਜਿਹੜੀ ਗੱਲ ਹੈ ਲੋਕਾਂ ਤੱਕ ਪਹੁੰਚਣ ਲੱਗੀ ਹੈ। ਇੱਕ ਵਾਰ ਤਾਂ ਲੋਕ ਕਹਿਣ ਲੱਗੇ ਸੀ ਕਿ Rupinder Handa ਦੀ ਗਲਤੀ ਹੈ, ਇੱਕ ਪ੍ਰੋਫੈਸ਼ਨਲ ਕਲਾਕਾਰ ਹੈ, ਇਸ ਨੂੰ ਮਾਈਕ ਇਸ ਤਰੀਕੇ ਦੇ ਨਾਲ ਸਿੱਟ ਕੇ ਨਹੀਂ ਜਾਣਾ ਚਾਹੀਦਾ ਜੀ। ਪਰ ਹੁਣ ਜਦੋਂ ਦੀਆਂ ਕੁਝ ਵੀਡੀਓ ਕੁਝ ਭੈਣਾਂ ਨੇ ਪਾਈਆਂ ਨੇ, ਉਸ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ Rupinder Handa ਦੀ ਕਿਤੇ ਵੀ ਕੋਈ ਗਲਤੀ ਨਹੀਂ ਸੀ, ਸਾਰੀ ਗਲਤੀ ਪ੍ਰੋਗਰਾਮ ਕਰਵਾਉਣ ਵਾਲਿਆਂ ਦੀ ਸੀ। ਹੁਣ ਇਹ ਜਿਹੜੀਆਂ ਚੀਜ਼ਾਂ ਨੇ ਇਹ ਅੱਗੇ ਨੂੰ ਨਾ ਹੋਣ, ਕਲਾਕਾਰਾਂ ਨੂੰ ਵੀ ਇਹਨਾਂ ਵੱਲ ਖਾਸ ਧਿਆਨ ਦੇਣਾ ਪਊਗਾ, ਖਾਸ ਕਰਕੇ Rupinder Handa ਨੂੰ ਬਹੁਤ ਸੋਚ ਸੋਚ ਕੇ ਕਦਮ ਰੱਖਣੇ ਪੈਣਗੇ, ਕਿਉਂਕਿ ਜਿਵੇਂ ਮੈਂ ਕਿਹਾ ਕਿ ਇਸ ਕੁੜੀ ਤੋਂ ਬਹੁਤ ਲੋਕ ਖਾਰ ਖਾਂਦੇ ਨੇ, ਇਸ ਨੂੰ ਬਹੁਤ ਸੰਭਲ ਕੇ ਚੱਲਣ ਦੀ ਜ਼ਰੂਰਤ ਹੈ। ਇੱਕ ਚੀਜ਼ ਇੱਥੇ ਹੋਰ ਆ ਰਹੀ ਹੈ ਕਿ ਕਲਾਕਾਰ ਪਹਿਲਾਂ ਪੈਸੇ ਮੰਗਦੇ ਨੇ, ਐਡਵਾਂਸ ਪੈਸੇ ਮੰਗਦੇ ਨੇ। ਹੁਣ ਕਲਾਕਾਰ ਪਹਿਲਾਂ ਪੈਸੇ ਕਿਉਂ ਮੰਗਦੇ ਨੇ? ਪਹਿਲਾਂ ਪੈਸੇ ਇਸ ਕਰਕੇ ਮੰਗੇ ਜਾਂਦੇ ਨੇ, ਜਿਹੜਾ ਮਾਹੌਲ ਤੁਸੀਂ ਨੇ ਇੱਥੇ ਦੇਖਿਆ, Rupinder Handa ਨੂੰ ਮਾਈਕ ਥੱਲੇ ਸਿੱਟ ਕੇ ਜਾਣਾ ਪਿਆ। ਜੇ ਪਹਿਲਾਂ ਪੈਸੇ ਕਲਾਕਾਰ ਨਾ ਫੜੇ ਤਾਂ ਇਹ ਚੀਜ਼ਾਂ ਹਰ ਸ਼ੋਅ ਦੇ ਵਿੱਚ ਹੋਣ ਅਤੇ ਜਿਹੜੇ ਪ੍ਰੋਗਰਾਮ ਕਰਾਉਣ ਵਾਲੇ ਨੇ ਉਹ ਕਹਿਣ ਭਾਈ ਤੂੰ ਤਾਂ ਮਾਈਕ ਸਿੱਟ ਕੇ ਚਲਾ ਗਿਆ ਸੀ ਜਾਂ ਸ਼ੋਅ ਛੱਡ ਕੇ ਚਲਾ ਗਿਆ ਸੀ। ਇਸੇ ਕਰਕੇ ਕਲਾਕਾਰ ਨੇ ਜਿਹੜੇ ਪੇਮੈਂਟ ਸਾਰੀ ਸਟੇਜ ਤੇ ਚੜ੍ਹਨ ਤੋਂ ਪਹਿਲਾਂ ਲੈਂਦੇ ਨੇ। ਗੱਲ ਵੀ ਸਹੀ ਹੈ ਇਹ, ਜਿਹੜੇ ਪ੍ਰੋਗਰਾਮ ਕਰਾਉਂਦੇ ਨੇ ਉਹ ਕਿਹੜਾ ਪਹਿਲਾਂ ਪੈਸੇ ਨਹੀਂ ਇਕੱਠੇ ਕਰਦੇ, ਉਹ ਕਿਹੜਾ ਟਿਕਟਾਂ ਨਹੀਂ ਵੇਚਦੇ, ਮਸ਼ਹੂਰੀਆਂ ਕਰਦੇ ਨੇ ਟਿਕਟਾਂ ਦੇ ਉੱਪਰ ਜਾਂ ਕੋਈ ਐਡ ਹੋਵੇ ਜਾਂ ਕਿਸ ਤਰੀਕੇ ਦੀ ਵੀ ਐਡ ਐਡ ਉਹ ਕਰਦੇ ਨੇ, ਪ੍ਰਮੋਸ਼ਨਾਂ ਕਰਦੇ ਨੇ, ਉਹਨਾਂ ਤੋਂ ਵੀ ਉਹ ਸਾਰੇ ਪੈਸੇ ਐਡਵਾਂਸ ਹੀ ਲੈਂਦੇ ਨੇ, ਕਿਉਂਕਿ ਐਸਾ ਪੈਸਾ ਬਾਅਦ ਦੇ ਵਿੱਚ ਨਹੀਂ ਆਉਂਦਾ। ਸ਼ੋਅ ਖਤਮ ਹੋਣ ਤੋਂ ਬਾਅਦ ਐਸਾ ਪੈਸਾ ਜਮੀ ਨਹੀਂ ਆਉਂਦਾ। ਕਲਾਕਾਰ ਬਹੁਤ ਨੇ ਐਸੇ ਜਿਨ੍ਹਾਂ ਦੇ ਮੈਂ ਕਹਿੰਦਾ ਕਰੋੜਾਂ ਰੁਪਏ ਮਰ ਗਏ ਇਹਨਾਂ ਚੱਕਰਾਂ ਦੇ ਵਿੱਚ। ਹੁਣ ਕਲਾਕਾਰਾਂ ਨੇ ਵੀ ਇਹ ਏਕਾ ਬਣਾਇਆ ਹੈ ਵੀ ਪੇਮੈਂਟ ਹੈ ਜਿਹੜੀ ਪਹਿਲਾਂ ਲਈ ਜਾਊਗੀ ਸਾਰੀ।